ਕਪੂਰਥਲਾ ਦੇ ਸਰਕਾਰੀ ਹਸਪਤਾਲ ਦੀ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਅਠਾਰਾਂ ਸਾਲਾ ਨੌਜਵਾਨ, ਛਾਲ ਮਾਰਨ ਦੀ ਦਿੱਤੀ ਧਮਕੀ, ਪ੍ਰਸ਼ਾਸਨ ਵੱਲੋਂ ਹੇਠਾਂ ਉਤਾਰਨ ਦੀਆਂ ਕੋਸ਼ਿਸ਼ਾਂ ਜਾਰੀ। ਕਪੂਰਥਲਾ ਦੇ ਸਰਕਾਰੀ ਹਸਪਤਾਲ ਦੀ ਪਾਣੀ ਵਾਲੀ ਟੈਂਕੀ ਤੇ ਨੌਜਵਾਨ ਦੇ ਚੜ੍ਹਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਨੌਜਵਾਨ ਦੀ ਉਮਰ ਅਠਾਰਾਂ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਹਸਪਤਾਲ ਦੇ ਸੀਨੀਅਰ ਅਧਿਕਾਰੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਟੈਂਕੀ ਉੱਪਰ ਚੜ੍ਹੇ ਨੌਜਵਾਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਨੌਜਵਾਨ ਹੇਠਾਂ ਨਹੀਂ ਉਤਰਿਆ। ਉਸਨੇ ਕਿਹਾ ਕਿ ਉਹ ਇੱਕ ਨਿੱਜੀ ਸਕੂਲ ਦੇ ਸਰਟੀਫਿਕੇਟ ਨੂੰ ਲੈ ਕੇ ਵਿਵਾਦ ਸੀ, ਜੋ ਕਿ ਬਾਰ੍ਹਵੀਂ ਜਮਾਤ ਨਾਲ ਸੰਬੰਧਿਤ ਹੈ, ਪਰ ਜਦੋਂ ਉਸ ਨੂੰ ਇਸ ਮਾਮਲੇ ਸੰਬੰਧੀ ਵਿਸਤਾਰ ਨਾਲ ਪੁੱਛਿਆ ਗਿਆ ਤਾਂ ਉਸ ਨੇ ਟੈਂਕੀ ਤੋਂ ਛਾਲ ਮਾਰਨ ਦੀ ਧਮਕੀ ਤੱਕ ਦੇ ਦਿੱਤੀ। ਪ੍ਰਸ਼ਾਸਨ ਅਨੁਸਾਰ ਨੌਜਵਾਨ ਇਸ ਸਮੇਂ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਅਤੇ ਉਸ ਨੂੰ ਹੇਠਾਂ ਉਤਾਰਨ ਦੀਆਂ ਪ੍ਰਸ਼ਾਸਨ ਵੱਲੋਂ ਕੋਸ਼ਿਸ਼ਾਂ ਜਾਰੀ ਹਨ। ਕਪੂਰਥਲਾ ਤੋਂ ਹਰਸ਼ਦੀਪ ਸਿੰਘ ਅਤੇ ਜਤਿੰਦਰ ਸਿੰਘ ਦੀ ਖਾਸ ਰਿਪੋਰਟ, Special News ਪੰਜਾਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Special News Punjabi ਤੇ ਮੈਂ ਹਰਸ਼ਦੀਪ ਸਿੰਘ। ਅੱਜ ਅਸੀਂ ਕਪੂਰਥਲਾ ਦੇ ਸਿਵਲ ਹਸਪੀਟਲ ਦੇ ਵਿੱਚ ਆਏ ਹਾਂ, ਜਿੱਥੇ ਕਿ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਇੱਕ ਪਲੱਸ ਟੂ ਕਲਾਸ ਦੇ ਪੜ੍ਹਦੇ ਵਿਦਿਆਰਥੀ ਵੱਲੋਂ ਟੈਂਕੀ ਦੇ ਉੱਪਰ ਚੜ੍ਹ ਕੇ ਹੰਗਾਮਾ ਕੀਤਾ ਜਾ ਰਿਹਾ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ, ਜਿਸ ਦੇ ਕਾਰਨ ਰੋਡ ਦੇ ਉੱਪਰ ਪੂਰਾ ਜਾਮ ਲੱਗ ਚੁੱਕਾ ਹੈ। ਦੇਖ ਸਕਦੇ ਆ ਤੁਸੀਂ, ਇਸ ਨਾਲ ਇੱਥੇ ਕੁਝ ਲੋਕ ਮੌਜੂਦ ਨੇ, ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਇਹ ਜੋ ਨੌਜਵਾਨ ਉੱਪਰ ਟੈਂਕੀ ਦੇ ਉੱਤੇ ਚੜਿਆ, ਇਸ ਦਾ ਕੀ ਨਾਮ ਕੀ ਹੈ?
ਇਹ ਟਵਾਲ ਜੀ ਹੈ ਜੀ, ਟਵਾਲ। ਇਹ ਇਹਦੇ ਮੁੰਡੇ ਦਾ ਨਾਮ ਤਾਂ ਨਹੀਂ ਪਤਾ, ਓਦਾਂ ਮੈਨੂੰ ਸਾਨਾ ਉਹਦੇ ਨਾਲ ਟਵਾਲ ਆ। ਇਹ ਇਹ ਕਹਿੰਦਾ ਸੀ ਇੰਟਰਨੈਸ਼ਨਲ ਸਰਟੀਫਿਕੇਟ ਇਹਦਾ ਬਣਦਾ ਨਹੀਂ ਪਿਆ, ਉਹਦਾ ਕਰਕੇ ਚੜਿਆ ਵਾ।
ਕਿਸ ਚੀਜ਼?
ਇਹਨੇ ਥੋੜੀ ਥੋੜੀ ਦੇਰ ਪਹਿਲਾਂ ਧਰਨਾ ਵੀ ਲਾਇਆ ਪਿਆ ਸੀ ਉੱਥੇ ਆਪਣੇ ਚੌਥੀ ਮੰਜ਼ਿਲ ਤੇ ਦਫ਼ਤਰ ਆ ਉਹਦੇ, ਨਹੀਂ ਉਹਦਾ ਇਹਨਾਂ ਦਾ ਆਫਿਸ ਹੈ ਸਿੱਖਿਆ ਵਿਭਾਗ ਦਾ, ਉੱਥੇ ਚੌਥੀ ਮੰਜ਼ਿਲ ਤੇ ਉੱਥੇ ਧਰਨਾ ਵੀ ਲਾਇਆ ਪਿਆ ਸੀ ਇਹਨੇ।
ਨਹੀਂ ਸਰ, ਇਹ ਜੋ ਸਰਟੀਫਿਕੇਟ ਮੰਗ ਰਹੇ ਹੋ, ਕਿਸ ਚੀਜ਼ ਦਾ ਸਰਟੀਫਿਕੇਟ ਆ?
ਇੰਟਰਨੈਸ਼ਨਲ ਨੇ ਪੜ੍ਹਾਈ ਕੀਤੀ ਸੀ। ਉਹ ਕਹਿੰਦੇ ਪਹਿਲਾਂ ਕਹਿੰਦੇ ਸਕੂਲ ਇੰਟਰਨੈਸ਼ਨਲ ਸੀ, ਸਰਟੀਫਿਕੇਟ ਇੰਟਰਨੈਸ਼ਨਲ ਨਹੀਂ ਇਹਨੇ ਦਿੱਤਾ।
ਕਿਹੜੇ ਸਕੂਲ ਵੱਲੋਂ ਆ ਜਿਹੜਾ ਸਰਟੀਫਿਕੇਟ ਨਹੀਂ ਦਿੱਤਾ ਗਿਆ?
ਸਕੂਲ ਦਾ ਨਹੀਂ ਭਾਈ, ਇਹ ਮੈਨੂੰ ਨਾਮ ਨਹੀਂ ਪਤਾ, ਮੈਨੂੰ ਏਦਾਂ ਪਤਾ ਉਹ ਅਸੀਂ ਵੀ ਨਾਲ ਗਏ ਸੀ।
ਅੱਛਾ ਜੀ।
ਹਾਂਜੀ, ਐਜੂਕੇਸ਼ਨ ਮਹਿਕਮੇ 'ਚ ਗਏ ਸੀ ਅਸੀਂ ਨਾਲ ਸਾਰੇ।
ਹੁਣ ਜੋ ਇਹ ਜੋ ਨੌਜਵਾਨ ਟੈਂਕੀ ਦੇ ਉੱਪਰ ਚੜਿਆ, ਉਹਨਾਂ ਦਾ ਕੋਈ ਇੱਥੇ ਫਾਦਰ ਸਾਹਿਬ ਜਾਂ ਉਹਨਾਂ ਦੇ ਕੋਈ ਮਦਰ ਇੱਥੇ ਕੋਈ?
ਫਾਦਰ ਸਾਹਿਬ ਮੈਂ ਦੇਖਣ ਲੱਗਾ ਵਾ, ਉੱਥੇ ਭਾਜੀ ਖੜੇ ਹੋਣੇ ਆ। ਟਵਾਲ ਜੀ ਆ ਗਏ, ਆ ਜਾਓ, ਦੋ ਮਿੰਟ ਆ ਕੇ ਦੇਖ ਲਓ।
ਡਿਪਾਰਟਮੈਂਟ ਦੇ ਨਾਲ ਕੋਈ ਇਸ਼ੂ ਹੈਗਾ ਜੀ, ਬਾਕੀ ਐਜੂਕੇਸ਼ਨ ਡਿਪਾਰਟਮੈਂਟ ਵਾਲੇ ਆ ਕੇ ਉਹ ਤੁਹਾਨੂੰ ਬੈਟਰ ਬਰੀਫ ਕਰ ਸਕਦੇ ਆ। ਇਹਨਾਂ ਦਾ ਜਿਵੇਂ ਫੀਸ ਦਾ ਕੋਈ ਕੁਛ ਰੌਲਾ ਹੈ ਕਿ ਇਹ ਨਾਮ ਸਕੂਲ ਇੰਟਰਨੈਸ਼ਨਲ ਸਕੂਲ ਹੈ, ਪਰ ਉਹ ਜਿਹੜੀ ਫੀਸ ਸਲਿੱਪ ਆ ਉਹ ਤੇ ਪਬਲਿਕ ਸਕੂਲ ਲਿਖਦੇ ਆ। ਉਹਨਾਂ ਨੂੰ ਲੈ ਕੇ ਇਹਨਾਂ ਦਾ ਕੁਝ ਦਿਨਾਂ ਦਾ ਵਿਵਾਦ ਵੀ ਚੱਲ ਰਿਹਾ ਸੀਗਾ ਤੇ ਪ੍ਰੀਲਿਮਿਨਰੀ ਜੋ ਸਾਨੂੰ ਲੱਗਦਾ ਉਸੇ ਮੰਗ ਨੂੰ ਲੈ ਕੇ ਮੁੰਡਾ ਉੱਪਰ ਗਿਆ।
ਤੇ ਸਰ, ਇਹ ਇਹ ਕਦੋਂ ਕੁ ਤੱਕ ਜਿਹੜੇ ਕਿ ਇੱਥੇ ਦੇ ਜਿਹੜੇ ਕਿ ਆਪਣੇ ਕੋਈ ਵੀ ਇੱਥੇ ਹਸਪੀਟਲ ਦੇ ਵਿੱਚ ਹਰ ਵੇਲੇ ਕੋਈ ਨਾ ਕੋਈ ਹੁੰਦਾ ਵਾ, ਕਿ ਉਹਨਾਂ ਨੂੰ ਅ, ਪਤਾ ਨਹੀਂ ਲੱਗਾ ਕੀ ਮੁੱਖ ਕਾਰਨ ਹੈਗਾ ਕਿ ਕਿਉਂ ਚੜਿਆ? ਕੋਈ ਇੱਥੇ ਹੋਰ ਕੋਈ ਅਧਿਕਾਰੀ ਨਹੀਂ ਸੀ।
ਨਹੀਂ ਜੀ, ਇਹ ਸਾਈਡ ਤੇ ਪੈ ਜਾਂਦੀ ਹੈ ਟੈਂਕੀ ਜੀ, ਤੇ ਮਤਲਬ ਇੱਥੇ ਐਜੂਕੇਸ਼ਨ ਡਿਪਾਰਟਮੈਂਟ ਦਾ ਤਾਂ ਕੋਈ ਸਿੱਧਾ ਲਿੰਕ ਨਹੀਂ ਹੈ। ਅਸੀਂ ਹੁਣ ਆ ਕੇ ਜਦੋਂ ਵੈਰੀਫਾਈ ਕੀਤਾ ਤਾਂ ਸਾਨੂੰ ਪਤਾ ਲੱਗਿਆ ਜੋਗਾ ਸਿੰਘ ਅਟਵਾਲ ਉਹਨਾਂ ਦਾ ਬੇਟਾ ਹੈ। ਤੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਵੀਡੀਓ ਵੀ ਕੱਢੀ ਸੀਗੀ ਜਦੋਂ ਇਹ ਆਪਣੀ ਨਾਰਾਜ਼ਗੀ ਜ਼ਾਹਿਰ ਕਰ ਰਹੇ ਸੀਗੇ, ਤੇ I think ਇਹ ਉਹੀ ਮੈਟਰ ਹੈ ਜਿਹਦੇ ਰਿਗਾਰਡਿੰਗ ਇਹ ਆਪਣੀ ਡਿਮਾਂਡ ਨੂੰ ਲੈ ਕੇ ਉੱਪਰ ਗਿਆ।
ਤੁਹਾਡੇ ਜਿਹੜੇ ਕਿ ਤੁਹਾਡੇ ਜਿਹੜੇ ਕਿ ਕੋਈ ਸੀਨੀਅਰ ਸੀਨੀਅਰ ਅਧਿਕਾਰੀ ਕੋਈ ਆਪਣੇ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਤੱਕ ਕੋਈ ਹਾਲੇ ਤੱਕ ਇੱਥੇ ਤੱਕ?
ਇਹਨਾਂ ਦੇ ਨਾਇਬ ਤਹਿਸੀਲਦਾਰ ਸਾਹਿਬ ਇੱਥੇ ਪਹੁੰਚ ਚੁੱਕੇ ਆ ਜੀ, ਤੇ ਐਸਡੀਐਮ ਮੈਡਮ ਨੂੰ ਤੇ ਡੀਸੀ ਸਰ ਨੂੰ ਵੀ ਅਸੀਂ ਕਨਵੇ ਕਰ ਦਿੱਤਾ।